ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕਾਫੀ ਦਿਨਾਂ ਬਾਅਦ ਕਹਾਣੀ ਪਾਉਣ ਲੱਗੀ ਹਾਂ, ਇਸ ਕਰਕੇ ਮੈਂ ਆਪ ਤੋਂ ਮਾਫੀ ਚਾਹੁੰਦੀ ਹਾਂ। ਮੇਰੀ ਕਹਾਣੀ ਦਾ ਨਾਂ ਹੈ ਮੌਸਮ। ਅੱਜ ਕੱਲ੍ਹ ਤਾਂ ਸਾਨੂੰ ਮੋਬਾਈਲਾਂ ਤੋਂ ਮੌਸਮ ਬਾਰੇ ਜਾਣਕਾਰੀ ਮਿਲ ਜਾਂਦੀ ਹੈ, ਪਰ ਪਹਿਲਾਂ ਜਿਹੜੀ ਪੁਰਾਣੇ ਜ਼ਮਾਨੇ ਵਿੱਚ ਜਾਣਕਾਰੀ ਸੀ, ਉਹ ਸਾਡੇ ਵੱਡੇ ਵਡੇਰੇ ਧੁੱਪ ਤੋਂ ਜਾਂ ਤਾਰਿਆਂ ਦੀ ਛਾਂ ਤੋਂ ਟਾਈਮ ਦਾ ਅੰਦਾਜ਼ਾ ਲਾਉਂਦੇ ਸਨ ਅਤੇ ਮੌਸਮ ਜਾਨਵਰਾਂ ਦੀਆਂ ਹਰਕਤਾਂ ਤੋਂ ਲਾ ਲੈਂਦੇ ਸਨ। ਜੇ ਕੀੜੀਆਂ ਨੇ ਆਪਣੇ ਅੰਡੇ ਲੈ ਕੇ ਭੱਜਣਾ ਤਾਂ ਕਹਿਣਾ ਮੀਂਹ ਪਵੇਗਾ, ਜੇ ਪੰਛੀਆਂ ਨੇ ਇੱਧਰ ਉੱਧਰ ਜ਼ਿਆਦਾ ਉੱਡਣਾ ਕਰਨਾ ਤਾਂ ਕਹਿਣਾ ਝੱਖੜ ਆਵੇਗਾ, ਇਸ ਤਰ੍ਹਾਂ। ਪਰ ਇਹ ਜਿਹੜਾ ਮੌਸਮ ਹੈ, ਇਹ ਕੁਛ ਵੱਖਰਾ ਹੀ ਸਾਨੂੰ ਗਿਆਨ ਦਿੰਦਾ ਹੈ। ਇੱਕ ਚਰਵਾਹਾ ਆਪਣੀ ਹੀ ਮਸਤੀ ਵਿੱਚ ਆਪਣੇ ਪਸ਼ੂਆਂ ਨਾਲ ਜਾ ਰਿਹਾ ਸੀ। ਉਸ ਨੂੰ ਕਿਸੇ ਨੇ ਪੁੱਛਿਆ, "ਦੱਸੋ ਭਰਾ, ਅੱਜ ਮੌਸਮ ਕਿਵੇਂ ਰਹੇਗਾ?" ਇਹ ਪ੍ਰਸ਼ਨ ਸੁਣ ਕੇ ਚਰਵਾਹਾ ਮੁਸਕਰਾਇਆ ਅਤੇ ਅੱਗੇ ਵਧਣ ਲੱਗਾ। ਵਿਅਕਤੀ ਨੇ ਫਿਰ ਪੁੱਛਿਆ, "ਹੱਸਦਾ ਕਿਉਂ ਹੈ? ਦੱਸ, ਮੌਸਮ ਕਿਵੇਂ ਰਹੇਗਾ?" ਚਰਵਾਹਾ ਬੰਸਰੀ ਵਜਾ ਰਿਹਾ ਸੀ। ਚਰਵਾਹਾ ਰੁਕਿਆ ਤੇ ਬੋਲਿਆ, "ਜਿਵੇਂ ਮੈਂ ਚਾਹਾਂਗਾ, ਮੌਸਮ ਉਹੋ ਜਿਹਾ ਰਹੇਗਾ।" ਉਸ ਵਿਅਕਤੀ ਨੇ ਫਿਰ ਕਿਹਾ, "ਕੀ ਮਤਲਬ ਹੈ?" ਚਰਵਾਹਾ ਬੋਲਿਆ ਕਿ ਮੌਸਮ ਤਾਂ ਹਰ ਪਲ, ਹਰ ਹਾਲ ਉਹੋ ਜਿਹਾ ਰਹੇਗਾ ਜਿਵੇਂ ਧਰਤੀ ਚਾਹੇਗੀ ਹੈ, ਪਰ ਮੇਰੇ ਮਨ ਦਾ ਮੌਸਮ ਅਜਿਹਾ ਰਹੇਗਾ ਜਿਵੇਂ ਮੈਂ ਚਾਹਾਂਗਾ। ਉਸ ਦਿਨ ਪ੍ਰਸ਼ਨ ਪੁੱਛਣ ਵਾਲੇ ਨੇ ਇੱਕ ਨਵਾਂ ਸਬਕ ਸਿੱਖਿਆ ਕਿ ਜੇਕਰ ਅਸੀਂ ਅੰਦਰ ਦਾ ਮੌਸਮ ਬਦਲ ਸਕੋ, ਜੇਕਰ ਅਸੀਂ ਅੰਦਰ ਦਾ ਮੌਸਮ ਬਦਲ ਸਕੀਏ ਤਾਂ ਬਾਹਰ ਦਾ ਮੌਸਮ ਆਪਣੇ ਆਪ ਹੀ ਬਦਲ ਜਾਂਦਾ ਹੈ। ਜੇਕਰ ਅਸੀਂ ਆਪਣੇ ਅੰਦਰ ਦਾ ਮੌਸਮ ਬਦਲ ਸਕੀਏ ਤਾਂ ਸਾਡੇ ਬਾਹਰ ਦਾ ਮੌਸਮ ਆਪਣੇ ਆਪ ਹੀ ਬਦਲ ਸਕਦਾ ਹੈ। ਇਹ ਤਜਰਬਾ ਦਰਸ਼ਕੋ, ਦੋਸਤੋ, ਤੁਸੀਂ ਵੀ ਕਰਕੇ ਵੇਖਿਓ ਆਪਣੀ ਜ਼ਿੰਦਗੀ ਦੇ ਵਿੱਚ। ਇਹ ਚਰਵਾਹੇ ਦੀ ਗੱਲ ਬਿਲਕੁਲ 100% ਠੀਕ ਹੈ। ਜੇ ਸਾਡਾ ਮਨ ਖੁਸ਼ ਹੈ ਤਾਂ ਉਸ ਦਿਨ ਸਾਨੂੰ ਬੱਦਲਵਾਈ, ਘਣੇ ਬੱਦਲ, ਆਉਣ ਵਾਲਾ ਤੂਫਾਨ ਵੀ ਚੰਗਾ ਲੱਗੇਗਾ ਅਤੇ ਜੇਕਰ ਸਾਡੇ ਅੰਦਰ ਦੇ ਵਿਚਾਰ ਗਮਗੀਨ ਹਨ ਤਾਂ ਸਾਨੂੰ ਖੁਸ਼ਗਵਾਰ ਮੌਸਮ ਹੀ ਸੁਹਾਵਣਾ ਨਹੀਂ ਲੱਗੇਗਾ।
ਧੰਨਵਾਦ। ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨ ਦੀ ਖੇਚਲ ਕਰਨਾ। ਧੰਨਵਾਦ।